ਮੇਰਾ ਨਾਂ ਪ੍ਰਿੰਸ ਹੈ ਜੀ।
ਕੀ ਗੱਲਬਾਤ ਹੋਈ ਇੱਥੇ?
ਤੇ ਕੱਲ੍ਹ ਦੇ ਫੋਨ ਆਉਣ ਡਿਆ ਜੀ ਰਾਤ ਦੇ ਛੋਟੇ ਨੂੰ ਮੇਰੇ ਤੋਂ, ਦੁਬਈ ਗਿਆ ਸੀ, ਉਹਨੂੰ ਫੋਨ ਕੀਤਾ ਪਹਿਲਾਂ ਵੀ ਵੀਹ ਲੱਖ ਰੁਪਇਆ ਦਿਓ ਫਿਰੌਤੀ, ਉਹਨੇ ਮਨਾ ਮੁਨਾ ਕੀਤਾ। ਅੱਜ ਫੇਰ ਇਹਨਾਂ ਦਾ ਸਾਢੇ ਕੁ ਤਿੰਨ ਚਾਰ ਵਜੇ ਫੋਨ ਆਇਆ ਵੀ ਪੈਸੇ, ਤੇ ਮੈਂ ਕਿਹਾ ਵੀ ਪੈਸੇ ਤੇ ਹੈ ਨਹੀਂ ਸਾਡੇ ਕੋਲ। ਤੇ ਮੁੜ ਕੇ ਕਹਿੰਦੇ ਵੀ ਫਿਰ ਨਹੀਂ ਹੈਗੇ ਤੇ ਫਿਰ ਤੁਸੀਂ ਆਪਣਾ ਵੀ ਕਰ ਲਓ ਪਾਠ ਪੂਜਾ, ਫਿਰ ਕਰਦੇ ਤੁਹਾਡੇ ਨਾਲ ਗੱਲ। ਉਹ ਤੋਂ ਬਾਅਦ ਦੋਵਾਂ ਘੰਟਿਆਂ ਬਾਅਦ ਆ ਗਏ ਤੇ ਆ ਗੋਲੀਆਂ ਚਲਾ ਗਏ ਜੀ।
ਕੌਣ ਸੀਗੇ, ਕੀ ਨਾਂ ਇਹਨਾਂ ਦਾ?
ਮੁੰਡਿਆਂ ਦੇ ਨਾਂ ਤੇ ਨਹੀਂ ਪਤਾ ਲੱਗੇ ਜੀ। ਉੱਦਾਂ ਮੈਂ ਅਸੀਂ ਮਗਰ ਗਏ, ਮੁੜ ਕੇ ਕੰਗਾਂ ਤੋਂ ਘੁੰਮ ਕੇ ਫੜੇ ਗਏ ਬੰਦੇ ਉਹਦਾ ਤਿੰਨੇ ਹੀ।
ਤੇ ਕਿੰਨੇ ਕੁ ਸਮੇਂ ਤੋਂ ਫੋਨ ਆ ਰਿਹਾ ਸੀ ਤੁਹਾਨੂੰ?
ਕੱਲ੍ਹ ਰਾਤੀ ਆਇਆ ਜੀ ਸਾਢੇ ਨੌ ਵਜੇ ਤੇ ਅੱਜ ਸ਼ਾਮੀ ਆਇਆ।
ਕਿੰਨੀ ਫਿਰੌਤੀ ਮੰਗੀ ਜੇ?
ਕੀ ਦੱਸਦੇ ਸੀ, ਕੌਣ ਹੈਗੇ ਸੀ?
ਵੀਹ ਲੱਖ ਰੁਪਇਆ। ਉਹ ਕਹਿੰਦੇ ਵੀ ਅਸੀਂ ਸੱਤੇ ਅਹ, ਸ਼ਹਿਰੇ ਵਾਲਾ ਸੱਤਾ ਬੋਲਦਾ ਮੈਂ ਕਹਿੰਦਾ
ਕਿਹੜੇ ਗਰੁੱਪ ਦੇ ਆ?
ਕਿੰਨੀ ਫਿਰੌਤੀ ਮੰਗੀ ਸੀ ਤੁਹਾਡੇ ਕੋਲ?
ਵੀਹ ਲੱਖ ਰੁਪਇਆ।
ਤੇ ਹੁਣ ਜਿਹੜੇ ਇੱਕ ਤਾਂ ਦੱਸਿਆ ਜਾ ਰਿਹਾ ਇੱਕ ਜਿਹੜਾ ਨੌਜਵਾਨ ਡੈੱਡ ਹੋ ਗਿਆ, ਉਹ ਕੀ ਮਾਮਲਾ ਸਾਰਾ?
ਹਾਂਜੀ ਹਾਂਜੀ।
ਜਿਹੜਾ ਇੱਕ ਨੌਜਵਾਨ ਡੈ ਉੱਥੇ ਡੈੱਡ ਬੋਡੀ ਮਿਲੀ ਹੈ,
ਲੁਟੇਰਾ ਜਿਹੜਾ ਇੱਕ ਕਹਿੰਦੇ ਸੀ ਲੁੱਟਣ ਆਏ ਸੀਗੇ, ਵਾਰਦਾਤ ਕਰਨ ਆਏ ਸੀਗੇ, ਉਹਨਾਂ ਚੋਂ ਇੱਕ ਦੀ ਮੌਤ ਹੋ ਚੁੱਕੀ ਆ ਗਾੜੀ ਸੜਕ ਤੇ, ਤੇ ਉਹ ਕੀ
ਹਾਂਜੀ। ਹਾਂ,
ਕੀ ਮਾਮਲਾ ਲੱਗਦਾ ਤੁਹਾਨੂੰ ਉਹਦੇ ਬਾਰੇ?
ਮਾਮਲਾ ਭਾਜੀ ਐਕਸੀਡੈਂਟ 'ਚ ਹੀ ਹੋਇਆ ਉਹ।
ਮਰਨਾ ਹੀ ਸਾਲੇ ਨੇ, ਜਦੋਂ ਐਕਸੀਡੈਂਟ ਜਦੋਂ ਮੰਨ ਲਓ ਉਹਨਾਂ ਭਜਾਏ ਮੋਟਰਸਾਈਕਲ ਤੇ ਮਰਨਾ ਹੀ, ਵੱਜਣਾ ਤਾਂ ਹੈ ਹੀ ਕਿਸੇ ਨਾ ਕਿਸੇ 'ਚ ਫਿਰ।
ਐਕਸੀਡੈਂਟ 'ਚ ਹੋਇਆ, ਉਹਨਾਂ ਦਾ ਪਿੱਛਾ ਕੀਤਾ ਉਹਨਾਂ ਦਾ ਐਕਸੀਡੈਂਟ।
ਅਸੀਂ ਉਹਨਾਂ ਦੇ ਮਗਰ ਹਾਂ।
ਖਲੋ ਜਾ, ਇਧਰ ਆ ਭਾ, ਇਧਰ ਆ ਮੇਰਾ।
ਦੱਸੋ ਦੱਸੋ ਤੁਸੀਂ ਇੱਥੇ ਪੁੱਛੋ ਕੋਈ ਗੱਲ ਹੋਈ।
ਜਿਹੜੇ ਛੇਕ ਚੱਕ ਗੋਲੀ ਚੱਲੀ, ਕੀ ਹੈ ਮਾਮਲਾ ਸਾਰਾ?
ਗੋਲੀ ਭਾਜੀ ਸਾਡੀਆਂ ਦੁਕਾਨਦਾਰ ਆ, ਆਣ ਕੇ ਪਰੇਸ਼ਾਨ ਕਰਦੇ ਆ ਲੋਕ, ਆਮ ਬੰਦੇ ਸਾਰੇ ਘਰਾਂ ਦੇ, ਸਾਰੇ ਬੰਦੇ ਆਮ ਆ ਇੱਥੋਂ ਦੇ, ਕੋਈ ਕੋਈ ਤਗੜਾ ਬੰਦਾ ਤੇ ਹੈਗਾ ਨਹੀਂ ਵੀ ਜਿਹੜੀਆਂ ਇੰਨੀਆਂ ਫਰੌਤੀਆਂ ਦੇ ਦੇਣ ਵੀਹ ਵੀਹ ਲੱਖ ਰੁਪਈਆ। ਠੀਕ ਹੈ ਜੀ, ਉਹਨਾਂ ਫਰੌਤੀ ਮੰਗੀ ਆ, ਦੱਸ ਕੇ ਆਏ ਵੀਰ ਜਿਹੜੇ ਵੀ ਹੈਗੇ ਆ, ਤੇ ਬਾਕੀ ਭਾਜੀ ਹੋਣਾ ਦੀ ਇਹਨਾਂ ਦੀ ਦੁਕਾਨ ਤੇ ਚੱਲਿਆ ਸਾਰਾ ਕੁਝ ਮਾਮਲਾ ਜੋ ਵੀ ਹੋਇਆ ਤਾਂ ਠੀਕ ਆ। ਤੇ ਬਾਕੀ ਉਹਨਾਂ ਨੇ ਜਦੋਂ ਗੋਲੀਬਾਰੀ ਹੋਈ ਆ ਤੇ ਬਾਅਦ 'ਚ ਉਹਨਾਂ ਦਾ ਪਿੱਛਾ ਕੀਤਾ ਵਾ, ਪਿੱਛਾ ਕਰਦੇ ਉਹਨਾਂ ਦਾ ਛੇ ਚੱਕ ਉਹ, ਅ, ਨਰੰਗਾਬਾਦ ਉਹ ਪਿੱਛੇ ਦਾ ਆਏ ਵੀਰ, ਤੇ ਨਰੰਗਾਬਾਦ ਉਹਨਾਂ ਦੇ ਮਤਲਬ ਕਿ ਗੱਡੀ ਨਾਲ ਟੱਚ ਹੋਈ ਆ ਤੇ ਐਕਸੀਡੈਂਟ ਦੇ ਵਿੱਚ ਇੱਕ ਦੀ ਮੌਤ ਹੋ ਗਈ। ਬਸ ਇਹੀ ਕੁਝ ਜੀ, ਹੋਰ ਕੁਝ।
ਸਰ, ਕੀ ਇਨਸੀਡੈਂਟ ਸਰ, ਕੀ ਮਾਮਲਾ ਹੋਇਆ ਜੀ ਇਹ?
ਅ, ਅੱਜ ਆਪਣਾ ਸ਼ੇਖ ਚੱਕ ਦੇ ਵਿੱਚ ਅ, ਦੁਕਾਨ ਹੈਗੀ ਹੈ। ਸ਼ੇਖ ਚੱਕ ਦੇ ਵਿੱਚ ਦੁਕਾਨ ਤੇ ਤਿੰਨ ਜਿਹੜੇ ਅਣਪਛਾਤੇ ਨੌਜਵਾਨ ਸੀਗੇ, ਉਹ ਅ, ਦੁਕਾਨ ਤੇ ਫਾਇਰ ਕਰਕੇ ਗਏ ਸੀਗੇ। ਉਸ ਤੋਂ ਬਾਅਦ ਸਾਡੇ ਡੀਐਸਪੀ ਅਤੁਲ ਸੋਨੀ ਨੂੰ ਅ, ਉਹਨਾਂ ਨੇ ਇਤਲਾਹ ਦਿੱਤੀ ਕਿ ਬਈ ਆ ਫਲਾਣੇ ਕੁਝ ਤਿੰਨ ਬੰਦੇ ਜਿਹੜੇ ਮੋਟਰਸਾਈਕਲ ਤੇ ਫਾਇਰਿੰਗ ਕਰਕੇ ਗਏ ਆ। ਤੇ ਉਸੀ ਵੇਲੇ ਸਾਡੀ ਜਿਹੜੀ ਅ, ਗੋਇੰਦਵਾਲ ਸਾਹਿਬ ਸਬ ਡਿਵੀਜ਼ਨ ਦੀ ਪੁਲਿਸ ਫੋਰਸ ਸੀਗੀ ਤੇ ਸੀਆਈਏ ਆਪਣੇ ਐਸਪੀਡੀ ਜਿਹੜੇ ਅਜੇ ਰਾਜ, ਇਹਨਾਂ ਦੀ ਸੁਪਰਵਿਜ਼ਨ ਹੇਠ ਟੀਮ ਐਕਟਿਵ ਹੁੰਦੀ ਹੈ। ਤੇ ਜਿਹੜੇ ਇਹ ਤਿੰਨ ਨੌਜਵਾਨ ਸੀਗੇ, ਇਹ ਫ- ਸ਼ੇਖ ਚੱਕ ਤੋਂ ਤਰਨਤਾਰਨ ਸਿਟੀ ਵੱਲ ਨੂੰ ਜਾ ਰਹੇ ਸੀਗੇ। ਪਿੱਛੇ ਉਹ ਆਪਣੀ ਜਿਹੜੀ ਐਸਐਚਓ ਗੋਇੰਦਵਾਲ ਦੀ ਤੇ ਡੀਐਸਪੀ ਅਤੁਲ ਸੋਨੀ ਦੀ ਪਾਰਟੀ ਨਾਲ ਚੇਸ ਕਰਦੀ ਹੈ ਤੇ ਗੋਇੰਦਵਾਲ ਆਪਣਾ ਸਿਟੀ ਤਰਨਤਾਰਨ ਵੱਲੋਂ ਜਿਹੜੀ ਆਪਣੀ ਸੀਆਈਏ ਦੀ ਟੀਮ ਤੇ ਐਸਐਚਓ ਸਦਰ ਅ, ਜਿਹੜੇ ਸਬ ਇੰਸਪੈਕਟਰ ਗੁਰਮੁਖ ਨੇ, ਉਹਨਾਂ ਦੀ ਟੀਮ ਜਿਹੜੀ ਇਹਨਾਂ ਦਾ ਪੀ- ਇਹ- ਇਹ- ਇਹਨਾਂ ਦੇ ਮਗਰ ਲੱਗ ਜਾਂਦੀ ਹੈ। ਜਦੋਂ ਉਹ ਸਾਹਮਣੇ ਤੋਂ ਪੁਲਿਸ ਨੂੰ ਇਹ ਵੇਖਦੇ ਆ ਤੇ ਪਿੱਛੇ ਜਿਹੜੀ ਪੁਲਿਸ ਲੱਗੀ ਹੋਈ ਸੀਗੀ, ਉਹਨਾਂ ਨੂੰ ਵੇਖ ਕੇ ਇਹ ਬਚਣ ਲਈ ਜਿਹੜੀ ਹੈ ਮੋਟਰਸਾਈਕਲ ਇਹਨਾਂ ਦੀ ਖੇਤਾਂ ਹੇਠ ਡਿੱਗ ਪੈਂਦੀ ਹੈ ਤੇ ਉਹ ਡ- ਡਿੱਗਣ ਕਾਰਨ ਜਿਹੜੇ ਇੱਕ ਦੋਸ਼ੀ ਦੀ ਮੌਕੇ ਤੇ ਹੀ ਅ, ਮੌਤ ਹੋ ਜਾਂਦੀ ਹੈ ਤੇ ਬਾਕੀ ਦੋ ਨੂੰ ਪੁਲਿਸ ਵੱਲੋਂ ਕਾਮਯ- ਅ, ਕਾਮਯਾਬੀ ਨਾਲ ਕਾਬੂ ਕਰ ਲਿਆ ਗਿਆ ਹੈ।
ਇਹਨਾਂ ਕੋਲੋਂ ਦੋ ਜਿਹੜੇ ਪਿਸਟਲ, ਸੋਫਿਸਟੀਕੇਟਡ ਪਿਸਟਲ ਨੇ, ਉਹ ਬਰਾਮਦ ਕਰ ਲਏ ਗਏ ਹੈ ਤੇ ਪ੍ਰੀਲਿਮਿਨਰੀ ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਤੋਂ ਹੀ ਸਾਹਮਣੇ ਆਇਆ ਕਿ ਜਿਹੜਾ ਸੱਤਾ ਨੌਸ਼ਹਿਰਾ ਗੈਂਗ ਹੈ, ਉਹਦੇ ਨਾਲ ਸੰਬੰਧ ਰੱਖਦੇ ਨੇ।
ਸਰ, ਇਹ ਜਿਹਨੇ ਗੋਲੀ ਫਾਇਰਿੰਗ ਕੀਤੀ ਆ, ਉਹ ਕੀ ਬੰਦੇ ਦਾ ਅ, ਇਹ ਹੈਗਾ ਆਇਡੈਂਟੀਟੀ
ਕੋਈ ਫਾਇਰਿੰਗ ਵੀ ਹੋਈ?
ਪਿਛੋਕੜ ਕੀ ਹੈਗਾ ਇਸ ਇਹਨਾਂ ਦਾ ਕੋਈ?
ਔਰ ਕਿੰਨੀ ਕੁ ਗੋ- ਉਹਦੇ ਕੋਲ ਕਿੰਨੇ ਫਰੋਤੀ ਮੰਗੀ ਸੀ ਇਹਨਾਂ ਨੇ?
ਇਹਨਾਂ ਨੇ ਦੇਖੋ ਜੀ, ਹੁਣ ਅ, ਤ- ਹੁਣੇ ਹੀ ਇਹ ਹਾਦਸਾ ਹੋਇਆ, ਇਹ ਜ- ਜਿਹੜਾ ਆਪਣੀ ਵਾਰਦਾਤ ਹੋਈ ਹੈ ਤੇ ਆਪਣੀ ਤਫਤੀਸ਼ ਚੱਲ ਰਹੀ ਹੈ। ਅ, ਜ- ਜਿਹੜੀ ਕਿ ਗੱਲ ਸਾਹਮਣੇ ਆਈ ਹੈ, ਇੱਕ ਬੰਦਾ ਜਿਹੜਾ ਸ਼ਾਇਦ ਜਲੰਧਰ ਤੋਂ ਬਿਲੋਂਗ ਕਰਦਾ ਹੈ, ਜਿਹੜਾ ਮਰਨ ਵਾਲਾ ਹੈ ਇਹ ਹੋਠੀਆਂ ਤੋਂ ਬਿਲੋਂਗ ਕਰਦਾ ਹੈ ਤੇ ਬਾਕੀ ਜਿਹੜੇ ਦੋ ਦੋਸ਼ੀ ਫੜੇ ਉਹਨਾਂ ਵੱਲੋਂ ਜਿਹੜੀ ਪੁੱਛਗਿੱਛ ਕਰੀ ਜਾਏਗੀ ਤੇ ਜਿਹੜੀ ਪੂਰੀ ਪਿਕਚਰ ਹੈ ਫਿਰ ਤੁਹਾਨੂੰ ਕੱਲ ਕਲੀਅਰ ਕੀਤੀ ਜਾਵੇਗੀ।
ਤੇ ਸਰ, ਜਿਹੜਾ ਉਹ ਬੰਦਾ ਦੂਸਰਾ ਬਚ ਗਿਆ ਜਿੱਤੇ ਗੋਲੀ ਮਾਰੀ ਇਹਨਾਂ ਨੇ?
ਕੀ ਪੁਲਿਸ ਤੇ ਫਾਇਰਿੰਗ ਵੀ ਕੀਤੀ ਗਈ?
ਹਾਂਜੀ, ਉਹ ਅ, ਜਿਹੜੀ ਇਹਨਾਂ ਨੇ ਗੋਲੀ ਚਲਾਈ ਸੀ ਉਹਦੇ ਉਹਦੇ ਵਿੱਚ ਕੋਈ ਇੰਜਰਡ ਨਹੀਂ ਹੋਇਆ, ਅ, ਉਹਦੇ ਵਿੱਚ ਬਚਾਵ ਰਿਹਾ ਤੇ ਆਪਣਾ ਬੜੀ ਬਹਾਦਰੀ ਨਾਲ ਇਹਨਾਂ ਨੇ ਇਹਨਾਂ ਦਾ ਪਿੱਛਾ ਕਰਕੇ ਇਹਨਾਂ ਨੂੰ ਕਾਬੂ ਕੀਤਾ ਗਿਆ।
ਠੀਕ।